ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੀ, ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਪ੍ਰਿੰਗੜੀ ਤੇ ਆਜੋ ਅੰਕਲ ਜੀ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ?
ਹਾਂਜੀ ਹਾਂਜੀ। ਕੀ ਨਾਂ ਜੀ ਆਪਣਾ ਜੀ?
ਮੇਜਰ ਸਿੰਘ ਜੀ, ਪਿੰਡ ਪਿਰੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੇ ਹਾਂਜੀ ਹਾਂਜੀ। ਤੇ ਇੱਕ ਆਪਣਾ ਨੰਬਰ ਕਿੰਨਾ ਜੀ?
ਅਠਾਨਵੇਂ ਜ਼ੀਰੋ ਇਕੱਤੀ ਉਨਾਹਠ ਜ਼ੀਰੋ ਤੇਤੀ।
ਹਾਂਜੀ ਹਾਂਜੀ। ਤੇ ਮੱਝ ਗੱਭਣ ਆ ਜੀ?
ਹਾਂਜੀ, ਦੂਜੇ ਸੂਏ ਮੱਝ ਆ, ਦੂਜਾ ਸੂਆ ਜੀ।
ਹਾਂਜੀ, ਦੂਜਾ ਸੂਆ ਜੀ? ਠੀਕ ਹੈ ਜੀ।
ਤੇ ਦਸ ਗਿਆਰਾਂ ਕਿਲੋ ਕੱਢਦੀ ਰਹੀ ਦੁੱਧ ਪਹਿਲੀ, ਦਸ ਗਿਆਰਾਂ ਕਿਲੋ ਕੱਢਦੀ ਰਹੀ।
ਪਹਿਲਾਂ ਨੇ ਕਿੰਨਾ ਕੁ ਚਵਾਇਆ ਜੀ? ਠੀਕ ਹੈ, ਠੀਕ ਹੈ ਜੀ। ਤੇ ਐਨ ਕਿ ਦੂਜਾ ਸੂਆ ਸੂਣਾ?
ਐਤਕੀ ਦੂਜਾ ਸੂਆ ਤੇ ਆਪਾਂ ਨੂੰ ਵੇਚ ਦੇਣੀ ਸੀ, ਤੇ ਆਪਾਂ ਨੂੰ ਇਹ ਆ ਵੀ ਜੇ।
ਠੀਕ ਹੈ, ਠੀਕ ਆ।
ਠੀਕ ਹੈ ਜੀ।
ਤੇ ਵੀਰ ਜੀ, ਦੂਜਾ ਮਾਰਾ ਐਨ ਕੀ ਕਿੰਨੇ ਕੁ ਦਿਨ ਰਹਿ ਗਏ ਹੁਣ ਸੂਣ ਚ, ਕਿੰਨੇ ਕੁ?
ਦਿਨ ਬਾਅਦ ਜਿਸ ਤਰ੍ਹਾਂ ਮੈਂ ਆਪਾਂ ਦੇਸੀ ਆ ਮਹੀਨਾ ਹੀ ਲਿਖਿਆ ਹੁੰਦਾ, ਇਸੇ ਮਹੀਨੇ ਹੀ ਸੁਣੇ, ਅੱਠ ਦਸ ਦਿਨ ਲੈਂਦੀ ਆ।
ਠੀਕ, ਕੋਈ ਅੱਠ ਦਸ ਦਿਨ ਕਰੀਬ। ਠੀਕ ਹੈ। ਤੇ ਕੋਈ ਭਾਰ ਭੂਰ ਦੀ ਸ਼ਿਕਾਇਤ ਨਹੀਂ ਵੀਰ ਜੀ?
ਨਾ ਨਾ ਨਾ, ਕੋਈ ਨਹੀਂ, ਆਪਦੀ ਤਸੱਲੀ ਕਰਕੇ ਖੜ ਸਕਦੇ ਆ, ਜੋ ਵੀ ਕੁਛ ਆ ਤੁਹਾਡੇ ਸਾਹਮਣੇ ਆ ਜੀ।
ਠੀਕ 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 ਆ ਵੀਰ ਜੀ, ਠੀਕ ਹੈ। ਤੇ ਆਪਾਂ ਮਾੜਾ ਜਿਹਾ ਖੋਲ ਕੇ ਵਿਖਾਈਏ ਜੀ ਵੀਰਾਂ ਨੂੰ, ਆਜੋ। ਹਾਂਜੀ, ਲੈ ਆਓ ਬਾਹਰ ਨੂੰ ਕੱਢ ਲਓ।
ਠੀਕ ਹੈ ਜੀ।
ਲਓ ਵੀਰ ਜੀ, ਥਣ ਲੇਵਾ ਵੀਰ ਜੀ ਵੇਖ ਸਕਦੇ ਜੇ। ਜਿਹੜਾ ਵੀ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ। ਇੱਕ ਰੰਗ ਕਾਲੀ ਸ਼ਾਹ ਵਾ,
ਨੀਲੀ ਰਾਵੀ ਚੰਗੀ ਆ।
ਥੋੜਾ ਨੀਲੀ ਦਾ ਪੱਖ ਰੱਖਦੀ ਆ। ਅੱਖਾਂ ਬਿੱਲੀਆਂ, ਮਣਕਣੀਆਂ ਅੱਖਾਂ। ਲੈ ਆਓ ਵੀਰ ਜੀ, ਲੈ ਆਓ,
ਰੇਟ ਤਾਂ ਪੁੱਛਿਆ ਨਹੀਂ।
ਲੈ ਆਓ। ਲਓ ਵੀਰ ਜੀ, ਥਣ ਲੇਵਾ ਵੇਖ ਸਕਦੇ ਜੇ, ਕੱਲਾ ਕੱਲਾ ਨਿਖੜਵਾ ਥਣ ਲੱਗਾ। ਡੱਕਦੇ ਰਹਿੰਦੇ ਆ ਭਾਜੀ?
ਹਾਂਜੀ ਹਾਂਜੀ, ਦਸ ਕੁ ਦਿਨ ਰਹਿ ਗਏ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਕੀ ਮੁੱਲ ਮੱਲ ਕੀ ਕਰਦੇ ਵੀਰ ਜੀ ਇਹਦਾ ਜਾਇਜ਼ ਜੀ, ਜਿਹੜਾ ਜੋ ਆਪਾਂ ਵੱਟ ਲੈਣਾ ਜੀ?
ਆਪਣਾ ਜਾਇਜ਼ ਹੀ ਆ ਜੀ, ਨੱਬੇ ਕੁ ਮੰਗਦੇ ਆ।
ਠੀਕ ਹੈ ਜੀ। ਆਏ ਗਿਆ ਦਾ ਮਾਨਤਾਨ ਕਰ ਦਿਓ। ਜਿਹੜਾ ਕੋਈ ਭੈਣ ਭਰਾ ਆਪਣੀ ਵੀਡੀਓ ਵੇਖ ਕੇ ਆਵੇ, ਉਹਨਾਂ ਦਾ ਫੁੱਲ ਮਾਨਤਾਨ ਕਰ ਦਿਓ ਹੈਂ।
ਠੀਕ ਹੈ ਜੀ।
ਠੀਕ ਆ, ਠੀਕ ਆ ਵੀਰ ਜੀ। ਤੇ ਲਓ ਵੀਰ ਜੀ, ਵੇਖ ਸਕਦੇ ਜੇ, ਜਿਹੜਾ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਕਰਕੇ ਵੀਰ ਜੀ ਖੜੇ। ਭਾਰ ਪਿੱਛੇ ਜੀ ਭਾਜੀ ਹੋਣੀ ਆਂਦੇ ਐ ਗਰੰਟੀ ਆ, ਤਸੱਲੀ ਆਂਦੇ ਆਪਣੀ। ਤੇ ਸਿੰਗ ਸੁੰਗ ਵੀਰ ਜੀ ਵੇਖ ਸਕਦੇ, ਪੂਰਾ ਐ ਗੁਲਾਈ ਦੇ ਵਿੱਚ ਆ, ਉੱਚਾ ਕੁੰਡਾ ਵਾ ਤੇ ਰਾਜੀ ਰੂਜੀ ਪੂਰੀ ਆ। ਤੇ ਆਪਣਾ ਵੀਰ ਜੀ ਚੈਨਲ ਜੀ Manjinder Dairy Farm, ਇਹਨੂੰ ਸਬਸਕ੍ਰਾਈਬ ਕਰ ਲਓ, ਜਿਹੜੀ ਵੀਰ ਜੀ ਵੀਡੀਓ ਬਣਾਈ ਹੈ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।